ਆਪਣੇ ਪ੍ਰਦੇਸੀ ਸ਼ੋਅ ਵਿੱਚ ਤੁਹਾਡਾ ਸਵਾਗਤ ਹੈ। ਇਸ ਸ਼ੋਅ ਵਿੱਚ ਉਹਨਾਂ ਬਾਹਰ ਵਸਦੇ ਪੰਜਾਬੀਆਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਨੇ ਵਤਨੋਂ ਦੂਰ ਆਪਣੀ ਵੱਖਰੀ ਪਛਾਣ ਬਣਾਈ ਹੋਈ ਹੈ। ਅੱਜ ਸਾਡੇ ਮਹਿਮਾਨ ਨੇ Lak Chahal, ਜੋ ਬਾਇਨਰੀ ਸਟ੍ਰੀਮ ਨਾਂ ਦੀ ਕੰਪਨੀ ਦੇ President ਅਤੇ CEO ਨੇ। ਪੁਰਾਣੇ ਕਪੂਰਥਲਾ ਜ਼ਿਲ੍ਹੇ ਦੇ ਭਾਨੋ ਲੰਗਾ ਪਿੰਡ ਦੇ ਵਾਸੀ, ਉਹ ਹੁਣ ਵੈਨਕੂਵਰ ਵਿੱਚ ਆਪਣਾ ਕਾਰੋਬਾਰ ਕਰਦੇ ਨੇ। ਉਹਨਾਂ ਦੀ ਕੰਪਨੀ ਨਾਰਥ ਅਮਰੀਕਾ ਦੇ ਇੰਡੀਪੈਂਡੈਂਟ ਸਾਫਟਵੇਅਰ ਵੈਂਡਰਸ ਵਿੱਚੋਂ ਮੁੱਢਲੇ ਪੰਜਾਂ ਵਿੱਚ ਆਉਂਦੀ ਹੈ। Lak Chahal ਨਾਲ ਅਸੀਂ ਉਹਨਾਂ ਦੇ ਇਸ ਕਾਮਯਾਬ ਸਫ਼ਰ ਦੀ ਗੱਲ ਕਰਨ ਜਾ ਰਹੇ ਹਾਂ। Lak Chahal, ਤੁਹਾਡਾ ਇਸ ਸ਼ੋਅ 'ਚ ਸਵਾਗਤ ਹੈ। ਜਦੋਂ ਤੁਸੀਂ ਇੱਥੇ ਸੀਗੇ, ਤੁਹਾਡੇ ਪਿੱਛੇ ਕੈਨੇਡਾ ਦੇ ਵਿੱਚ ਤੇ ਚੋਣਾਂ ਹੋ ਗਈਆਂ, ਸੋ ਉਹ ਸਾਰਾ ਜਿਹੜਾ ਚੋਣ ਦਾ ਪ੍ਰੋਸੈਸ ਸੀਗਾ ਉਹ ਮਿਸ ਕੀਤਾ ਹੋਣਾ ਜ਼ਰੂਰ।
ਹਾਂਜੀ, ਬਹੁਤ ਜੀ। ਤੇ ਅਸੀਂ ਪਹਿਲਾਂ ਚਾਹੁੰਦੇ ਸੀ ਵੀ ਪਹਿਲਾਂ ਅਸੀਂ ਵੋਟ ਪਾ ਕੇ ਆਈਏ, ਪਰ ਟਾਈਮ ਨਹੀਂ ਲੱਗਾ। ਇਸ ਕਰਕੇ ਅਸੀਂ ਸਾਰੇ ਇੱਥੋਂ ਦੇਖਦੇ ਸੀ ਵੀ ਕੌਣ ਜਿੱਤੂਗਾ ਇਸ ਵਾਰੀ। ਤੇ ਪਿਛਲੇ 2 ਵੀਕਾਂ ਦੇ ਵਿੱਚ ਹੀ ਬਹੁਤ ਲਿਬਰਲ ਪਾਰਟੀ ਨੇ ਸਾਰਾ ਕੁਝ ਚੇਂਜ ਕਰਕੇ ਤੇ ਸਕਸੈਸਫੁਲੀ ਜਸਟਿਨ ਟਰੂਡੋ ਪ੍ਰਾਈਮ ਮਿਨਿਸਟਰ ਬਣ ਗਿਆ।
ਜਿਹੜੀ ਇਹ ਚੇਂਜ ਆਈ ਆ, ਕੰਜ਼ਰਵੇਟਿਵਸ ਹਾਰ ਗਏ ਆ ਔਰ ਲਿਬਰਲ ਪਾਰਟੀ ਜਿੱਤ ਗਈ ਹੈ ਔਰ ਜਸਟਿਨ ਟਰੂਡੋ ਪ੍ਰਾਈਮ ਮਿਨਿਸਟਰ ਬਣ ਗਏ ਆ, ਇਸ ਚੇਂਜ ਨੂੰ ਤੁਸੀਂ ਕਿਸ ਨਜ਼ਰੀਆ ਨਾਲ ਦੇਖਦੇ ਜੀ?
ਹਾਂਜੀ, ਸਾਡੇ ਵਾਸਤੇ ਤੇ ਦੋਵੇਂ ਪਾਰਟੀਆਂ ਠੀਕ ਹੈ। ਅਸੀਂ ਬਾਹਲੇ ਮੈਂ ਇੱਦਾਂ ਕੋਈ ਇੰਡੀਵਿਜੂਅਲ ਪਾਰਟੀ ਨੂੰ ਨਹੀਂ ਸਪੋਰਟ ਕਰਦਾ ਤੇ ਮੈਂ ਦੇਖਦਾ ਵੀ ਕਿਹੜਾ ਕੰਟਰੀ ਦੇ ਵਾਸਤੇ ਬੈਸਟ ਆ। ਤੇ ਕੈਨੇਡਾ ਦੇ ਵਿੱਚ ਤੇ ਲਿਬਰਲ ਵੀ ਬਹੁਤ ਟਾਈਮ ਰਹੇ ਆ ਤੇ ਕੰਸਰਵੇਟਿਵ ਵੀ, ਤੇ ਕੰਸਰਵੇਟਿਵ ਨੇ ਚੰਗਾ ਮੈਨੇਜ ਕੀਤਾ ਇਕੋਨਮੀ ਨੂੰ, ਤੇ ਲਿਬਰਲ ਜਿੱਦਾਂ ਪਿਛਲੀ ਉਹਨਾਂ ਦਾ ਥੋੜ੍ਹਾ ਜਿਹੜਾ ਬਾਹਲਾ ਜ਼ਿਆਦਾ ਲੰਮਾ ਟਾਈਮ ਹੋ ਜਾਵੇ, ਉਹਦੇ ਨਾਲ ਫਿਰ ਕਈ ਵਾਰੀ ਕੰਪਲੇਸੈਂਸੀ ਹੋ ਜਾਂਦੀ ਜਾਂ ਹੋਰ ਕਰਪਸ਼ਨ ਜਾਂ ਹੋਰ ਇੱਦਾਂ ਆ ਜਾਂਦੇ ਜਿੱਦਾਂ ਕੰਟਰੋਵਰਸ਼ੀਅਲ ਥਿੰਗਸ।
That's right.
ਤੇ ਇਹਦੇ ਨਾਲ ਜਿਹੜਾ ਦੋਵੇਂ ਪਾਰਟੀਆਂ ਚੰਗੀਆਂ। ਜਸਟਿਨ ਟਰੂਡੋ ਯੰਗ ਗਾਏ ਹੈਗਾ, 44 ਸਾਲਾਂ ਦੀ ਉਮਰ ਦਾ, ਤੇ ਲੱਗਦਾ ਵੀ ਇਹ he'll have a lot of fresh ideas, ਤੇ ਦੇਖਦੇ ਕਿੱਦਾਂ ਵੀ ਕੰਟਰੀ ਵਾਸਤੇ ਚੰਗਾ ਹੁੰਦਾ।
ਜੀ ਲੱਖ, ਤੁਹਾਡਾ ਪਿੰਡ ਜਿਹੜਾ ਸੀਗਾ ਇਹ ਪਿੱਛੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਆ, ਸੋ ਜ਼ਰਾ ਦੱਸੋਗੇ ਤੁਹਾਡਾ ਕਪੂਰਥਲੇ ਜ਼ਿਲ੍ਹੇ ਤੋਂ ਇੰਗਲੈਂਡ ਦਾ ਸਫ਼ਰ ਕਿਹੋ ਜਿਹਾ ਰਿਹਾ?
ਹਾਂਜੀ, ਮੇਰਾ ਜਨਮ, ਸਾਡਾ ਪਿੰਡ ਹੈਗਾ ਭਾਣੋ ਲੰਗਾ, ਇਹ ਕਪੂਰਥਲੇ ਜ਼ਿਲ੍ਹੇ ਵਿੱਚ ਪੈਂਦਾ ਤੇ ਕਪੂਰਥਲੇ ਤੇ ਸੁਲਤਾਨਪੁਰ ਦੇ ਵਿਚਕਾਲੇ ਜਿਹਾ ਜਿੱਦਾਂ।
ਜੀ।
ਤੇ ਮੈਂ ਪਹਿਲੋਂ ਪਿੰਡ ਦੇ ਸਕੂਲੇ ਗਿਆ ਤੇ 13 ਸਾਲ ਦੀ ਉਮਰ ਦੇ ਵਿੱਚ ਮੈਂ ਇੰਗਲੈਂਡ ਵਿੱਚ ਗਿਆ ਸੀ।
ਜੀ।
ਹਾਂਜੀ, ਤੇ ਉਸ ਟਾਈਮ ਜਿੱਦਾਂ ਬੰਦੇ ਦੇ ਸਾਰੇ ਤੁਹਾਡੀ ਪਰਸਨੈਲਿਟੀ ਫੋਰਮ ਹੁੰਦੀ ਆ, ਤੇ ਮੈਨੂੰ ਇਕੱਲੀ ਪੰਜਾਬੀ ਜ਼ਿਆਦਾ ਆਉਂਦੀ ਸੀ ਤੇ ਅੰਗਰੇਜ਼ੀ ਆਉਂਦੀ ਨਹੀਂ ਸੀ ਮਾੜੀ ਵੀ। ਤੇ ਪਹਿਲਾ ਮੇਰੀ ਸਟਰਗਲ ਸੀ ਥੋੜ੍ਹਾ ਜਿਹਾ ਵੀ ਜਦੋਂ ਮੈਂ ਗਿਆ ਇੰਗਲੈਂਡ ਤੇ ਅੰਗਰੇਜ਼ੀ ਸਿੱਖਣ ਨੂੰ, ਤੇ ਇਹ ਮੈਨੂੰ ਫਿਰ ਮਾਈਂਡ ਅਪ ਬਣਾਉਣਾ ਪਿਆ ਵੀ ਚੰਗੀ ਤਰ੍ਹਾਂ ਜੇ ਤੁਸੀਂ ਸਕਸੈਸਫੁਲ ਹੋਣਾ ਤੇ ਤੁਹਾਨੂੰ ਚੰਗੀ ਤਰ੍ਹਾਂ ਲੈਂਗੁਏਜ ਤੇ ਲੋਕਲ ਅੰਡਰਸਟੈਂਡਿੰਗ ਹੋਣੀ ਚਾਹੀਦੀ ਉੱਥੇ ਦੀ। ਤੇ ਇਸ ਕਰਕੇ ਮੈਂ ਲੱਕੀ ਸੀ ਵੀ ਉਸ ਟਾਈਮ ਤੇ ਮੈਂ ਬਾਕੀ ਸਕੂਲ ਦੇ ਵਿੱਚ ਚਲੇ ਗਿਆ ਸੀ। ਤੇ ਹਾਂਜੀ, ਮੈਂ ਸਕੂਲੇ ਜਾ ਕੇ ਤੇ ਯੂਨੀਵਰਸਿਟੀ 'ਚ ਇਲੈਕਟ੍ਰੀਕਲ ਇਲੈਕਟ੍ਰੋਨਿਕ ਇੰਜੀਨੀਅਰਿੰਗ ਦੀ ਡਿਗਰੀ ਕਰਕੇ ਤੇ ਮੈਂ ਫਿਰ ਕੰਮ ਸ਼ੁਰੂ ਕੀਤਾ।
ਉੱਥੇ ਫਿਰ ਤੁਸੀਂ ਇੰਜੀਨੀਅਰਿੰਗ ਕੀਤੀ ਉੱਥੇ? ਪਰ ਤੁਹਾਡੇ ਪਰਿਵਾਰ ਦਾ ਤੇ ਮੇਰੇ ਖਿਆਲ ਉੱਥੇ ਕੰਮ ਜ਼ਿਆਦਾ ਕਲੋਥਿੰਗ ਬਿਜ਼ਨਸ ਸੀਗਾ, ਕੱਪੜਿਆਂ ਦਾ ਕੰਮ ਸੀ।
ਹਾਂਜੀ, ਨਹੀਂ, ਮੇਰੇ ਜਿੱਦਾਂ ਪਹਿਲੋਂ ਮੇਰੇ ਬ੍ਰਦਰ, ਹਾਂਜੀ, ਹੈਗਾ ਸੀ, ਮੇਰੇ ਮਾਮੇ ਵੀ ਪਹਿਲੋਂ ਬਿਜ਼ਨਸ ਦੇ ਵਿੱਚ ਸੀ ਤੇ ਮੇਰੇ ਬ੍ਰਦਰ ਵੀ ਬਹੁਤ ਐਂਟਰਪ੍ਰੈਨਰ ਤੇ is somebody I looked up to, he is almost like a father figure. ਤੇ ਹਾਂਜੀ, ਉਹਨਾਂ ਨੇ ਜਿੱਦਾਂ ਪਹਿਲੋਂ ਕੰਮ ਕਰਕੇ ਫੈਕਟਰੀਆਂ 'ਚ, ਦੱਸਦੇ ਹੁੰਦੇ ਸੀ ਵੀ ਬਹੁਤ ਪਹਿਲੋਂ ਫਾਊਂਡਰੀਜ਼ ਬਰਮਿੰਘਮ 'ਚ ਹੁੰਦੀਆਂ ਸੀ ਤਾਂ ਆਪਣੇ ਬੰਦਿਆਂ ਨੇ ਬਹੁਤ ਕੰਮ ਹਾਰਡ ਕੀਤਾ ਉਹਦੇ ਵਿੱਚ। ਤੇ ਪਰ ਜਦੋਂ ਫਿਰ ਬਾਅਦ 'ਚ ਹੌਲੀ ਹੌਲੀ ਤਰੱਕੀ ਹੁੰਦੀ ਗਈ ਤੇ ਕਲੋਥਿੰਗ ਇੰਡਸਟਰੀ ਜ਼ਿਆਦਾ ਹੋ ਗਈ ਤੇ ਮੇਰੇ ਬ੍ਰਦਰ ਨੇ ਬਿਜ਼ਨਸ ਬਿਲਡ ਕੀਤੀ ਵੀ ਜਿਹੜੀਆਂ ਇੰਡਸਟਰੀਅਲ ਸੋਇੰਗ ਮਸ਼ੀਨ ਦਾ ਸਾਰੇ ਤਰ੍ਹਾਂ ਦੀ ਮਸ਼ੀਨਰੀ ਹੁੰਦੀ ਆ, ਉਹਨਾਂ ਨੇ ਚੰਗੇ ਜਿੱਦਾਂ ਵੀ ਮੇਨ ਸਪਲਾਇਰ ਸੀ ਉਸ ਇੱਕ ਟਾਈਮ 'ਤੇ। ਹਾਂਜੀ।
ਤੇ ਫਿਰ ਇੰਗਲੈਂਡ ਦੇ ਵਿੱਚ ਇੰਨਾ ਚੰਗਾ ਕਾਰੋਬਾਰ ਸੀਗਾ ਤੇ ਇੰਗਲੈਂਡ ਤੋਂ ਫਿਰ ਕੈਨੇਡਾ ਕਿਵੇਂ ਪਹੁੰਚੇ ਤੁਸੀਂ?
ਹਾਂਜੀ, ਮੈਨੂੰ ਤੇ ਇਸ ਤਰ੍ਹਾਂ ਲੱਗਦਾ ਵੀ ਇੰਗਲੈਂਡ 'ਚ ਕੋਈ ਮੈਨੂੰ ਉੱਦਾਂ ਇਹ ਤਕਲੀਫ ਨਹੀਂ ਹੋਈ ਤੇ ਬਹੁਤ ਜਿੱਥੇ ਮੈਂ ਕੰਮ ਕਰਦਾ ਸੀ, ਮੈਂ ਪਹਿਲੋਂ ਜਿਹੜੀ ਕੰਪਨੀ 'ਚ ਮੈਂ ਕੰਮ ਸ਼ੁਰੂ ਕੀਤਾ ਉਹਦੇ ਵਿੱਚ ਮੈਂ ਪਹਿਲਾ EMPLOYEE ਸੀ ਉਹਦੇ ਵਿੱਚ।
ਓਕੇ
ਤੇ ਉਹਦੇ ਨਾਲ ਮੈਨੂੰ ਬਹੁਤ ਤਰੱਕੀ ਦਾ ਚਾਂਸ ਮਿਲਿਆ ਤੇ ਮੇਰਾ ਜਿਹੜਾ ਪਹਿਲੋਂ ਬੌਸ ਸੀ ਤੇ ਬਾਅਦ 'ਚ ਪਾਰਟਨਰ ਵੀ ਸੀ ਤੇ 10 ਸਾਲਾਂ ਦੇ ਵਿੱਚ ਮੈਨੂੰ ਜਿੱਦਾਂ ਇੰਨਾ ਕੌਨਫੀਡੈਂਸ ਬਿਲਡ ਹੋ ਗਿਆ ਵੀ ਲੀਡਰਸ਼ਿਪ ਦੇ ਬਾਰੇ ਵਿੱਚ ਕਿੱਦਾਂ ਕੰਪਨੀ ਰਨ ਕਰਨੀ ਆ ਤੇ ਸਾਰੇ ਕੁਛ ਅਸੀਂ ਸੈੱਟ ਸੀ ਤੇ ਕੰਪਨੀ ਵੀ ਚੰਗੀ ਸਕਸੈਸਫੁਲ ਹੋਈ ਜਾਂਦੀ ਸੀ। ਜਿੱਦਾਂ ਅਸੀਂ ਪਹਿਲੋਂ ਦੋ ਤਿੰਨ ਬੰਦਿਆਂ ਤੋਂ 25-30 ਬੰਦੇ ਸੀ ਜਦੋਂ ਮੈਂ ਕੰਪਨੀ ਛੱਡੀ ਤੇ ਮੈਂ 1/3 ਪਾਰਟਨਰ ਕੰਪਨੀ ਦੇ ਵਿੱਚ ਸੀ ਤੇ ਇਹ ਬਹੁਤ ਵੱਡੀ ਡਿਸੀਜਨ ਸੀ।
ਓਕੇ
ਅਸੀਂ ਕਿੰਨੀ ਵਾਰੀ ਕੈਨੇਡਾ ਗਏ ਤੇ ਸਾਡੀ ਫੈਮਿਲੀ ਵੀ ਬਾਕੀ ਸਾਰੀ ਕੈਨੇਡਾ ਦੀ ਇਮੀਡੀਏਟ ਫੈਮਿਲੀ ਸਾਡੀ ਕੈਨੇਡਾ ਦੇ ਵਿੱਚ ਆ ਜੀ।
ਓਕੇ
ਤੇ ਅਸੀਂ ਫਿਰ ਕਿਹਾ ਵੀ ਕੰਮ ਵੱਲੋਂ ਤਾਂ ਠੀਕ ਹੈ, ਪਰ ਬੰਦੇ ਨੂੰ ਕਈ ਵਾਰੀ ਰਿਗਰੈਟ ਹੁੰਦਾ ਵੀ ਤੁਸੀਂ ਨਾ ਕਰੋ, ਤਾਂ ਫਿਰ ਮੈਂ ਮਾਈਂਡ ਬਣਾ ਲਿਆ ਵੀ ਕੈਨੇਡਾ ਨੂੰ ਜਾਣਾ ਸੀ ਤੇ ਮੇਰੇ ਵਾਈਫ ਵੀ ਬਹੁਤ ਲਾਈਕ ਕਰਦੇ ਸੀ ਕੈਨੇਡਾ। ਸਾਡਾ ਵਿਆਹ ਐਕਚੁਅਲੀ ਕੈਨੇਡਾ ਦੇ ਵਿੱਚ ਹੋਇਆ ਸੀ ਜੀ।
ਓਕੇ ਓਕੇ
ਤੇ ਇਸ ਕਰਕੇ ਤੇ ਅਸੀਂ ਲਾਈਕ ਵੀ
ਸੋ ਤੁਹਾਡੇ ਵਾਈਫ, ਉਹਨਾਂ ਦੇ ਪੇਰੈਂਟਸ ਜਿਹੜੇ ਆ ਉਹ ਕੈਨੇਡਾ ਦੇ ਵਿੱਚ ਸੀ?
ਨਹੀਂ, ਉਹ ਅਸੀਂ ਸਾਰੇ ਉਹ ਵੀ ਇੰਗਲੈਂਡ 'ਚ ਹੀ ਤੇ ਮੇਰੇ ਜਿਹੜੀ ਇਮੀਡੀਏਟ ਫੈਮਿਲੀ ਉਹਨਾਂ ਨੂੰ ਵਾਸਤੇ ਸੌਖਾ ਸੀ, ਇਸ ਕਰਕੇ ਅਸੀਂ ਕਿਹਾ ਵੀ ਕੈਨੇਡਾ ਵਿਆਹ ਠੀਕ ਹੈ ਜਿੱਦਾਂ।
ਤੇ ਜਿਹੜੀ ਹੁਣ ਤੁਹਾਡੀ ਫੈਕਟਰੀ ਆ, ਜਿਹੜੀ ਕੰਪਨੀ ਆ ਤੁਹਾਡੀ Binary Stream, Binary Streams company setup ਕਰਨ ਦਾ ਕਿਵੇਂ ਸੋਚਿਆ?
ਹਾਂਜੀ, ਮੈਨੂੰ ਪਹਿਲੋਂ ਤੋਂ ਹੀ ਖਿਆਲ ਸੀ ਵੀ ਕੋਈ ਬਿਜ਼ਨਸ ਜਿੱਦਾਂ ਵੀ ਜਾਂ ਮੈਂ ਪਾਰਟਨਰ ਹੋਵਾਂ ਜਾਂ ਉਹਦੇ ਵਿੱਚ ਕੌਨਫੀਡੈਂਸ ਵੀ ਮੇਰਾ ਹੈਗਾ ਸੀ ਉਸ ਟਾਈਮ 'ਤੇ, ਪਰ ਅਪਰਚੂਨਿਟੀ ਆਈ ਵੀ 2000 ਦੇ ਲਾਗੇ 1999 ਦੇ ਵਿੱਚ। ਉਸ ਟਾਈਮ ਬਹੁਤ .com ਕੰਪਨੀਆਂ ਹੁੰਦੀਆਂ ਸੀ ਤੇ ਉਸ ਟਾਈਮ ਬਿਜ਼ਨਸ ਦਾ ਵੀ ਬਹੁਤ ਡਿਮਾਂਡ ਸੀ, ਪਰ ਸਾਡਾ ਏਰੀਆ ਇਹ ਬਹੁਤ ਸਪੈਸ਼ਲਾਈਜ਼ਡ ਸੀ ਜਿੱਦਾਂ।
ਓਕੇ।
ਤੇ ਮੈਨੂੰ ਆਈਡੀਆ ਆਇਆ ਵੀ ਇਹਦੇ ਵਿੱਚ ਅਸੀਂ ਪਹਿਲਾਂ ਸ਼ੁਰੂ ਕਰਦੇ ਹਾਂ ਵੀ ਕੰਮ। ਮੈਨੂੰ ਜਦੋਂ ਤੁਸੀਂ ਆਪ ਕੰਪਨੀ ਰਨ ਕਰੋ ਇੱਕ ਵਾਰੀ, ਤੁਹਾਨੂੰ ਫਿਰ ਪਤਾ ਲੱਗ ਜਾਂਦਾ ਵੀ ਕਿੱਦਾਂ ਕੰਪਨੀ ਰਨ ਕਰੀਦੀ, ਤੇ ਜੇ ਤੁਸੀਂ ਹੋਰ ਕੰਪਨੀ 'ਚ ਕੰਮ ਕਰਦੇ, ਤੁਸੀਂ ਕਈ ਉਹਨੇ ਗਲਤੀਆਂ ਦੇਖਦੇ ਆ। ਤੇ ਮੇਰਾ ਇਰਾਦਾ ਸੀ ਵੀ ਕਿ ਕੰਪਨੀ ਇੱਦਾਂ ਦੀ ਸ਼ੁਰੂ ਕਰਾਂ ਜਿਹਦੇ ਵਿੱਚ ਬੰਦੇ ਵੀ ਚੰਗਾ, ਉਹਨਾਂ ਦਾ ਰਿਸਪੈਕਟ ਹੋਵੇ, ਬਹੁਤ ਗੁੱਡ ਇਨਵਾਇਰਨਮੈਂਟ ਹੋਵੇ। ਤੇ ਅਸੀਂ
ਇਹ ਕੰਪਨੀ ਹੈ ਕੀ, ਤੁਸੀਂ ਕਰਦੇ ਕੀ ਜੇ?
ਹਾਂਜੀ, ਅਸੀਂ ਸੌਫਟਵੇਅਰ ਬਿਲਡ ਕਰਦੇ ਹਾਂ ਜਿਹੜਾ ਬਿਜ਼ਨਸ ਨੂੰ ਚਲਾਉਂਦਾ।
ਓਕੇ।
ਹਰ ਕੰਪਨੀ ਦੇ ਵਾਸਤੇ, ਮੀਡੀਅਮ ਸਾਈਜ਼ ਹੋਵੇ ਜਾਂ ਲਾਰਜ ਕੰਪਨੀ ਹੋਵੇ, ਉਹਨਾਂ ਦੇ ਵਾਸਤੇ ਉਹਨਾਂ ਨੂੰ ਕਹਿੰਦੇ ਵੀ ਐਂਟਰਪ੍ਰਾਈਜ਼ ਰਿਸੋਰਸ ਪਲੈਨਿੰਗ ਸੌਫਟਵੇਅਰ, ਜਾਂ ਤੁਸੀਂ ਦੇਖ ਲਓ ਵੀ ਅਕਾਊਂਟਿੰਗ ਦਾ ਹੁੰਦਾ ਤੇ ਡਿਸਟ੍ਰੀਬਿਊਸ਼ਨ, ਮੈਨੂਫੈਕਚਰਿੰਗ, ਇਹ ਸਾਰੇ ਏਰੀਏ ਦੇ ਵਿੱਚ ਇੱਕ ਸਿਸਟਮ ਹੁੰਦਾ ਜਿੱਦਾਂ ਸਾਰਾ ਚਲਾਉਂਦਾ ਉਹਨੂੰ।
ਓਕੇ।
ਤੇ ਅਸੀਂ ਇਸ ਏਰੀਏ ਦੇ ਵਿੱਚ ਸਾਡੀ ਬਹੁਤ ਨੌਲੇਜ ਜ਼ਿਆਦੀ ਹੈ ਤੇ ਸਾਡੇ ਕੰਮ ਵੀ ਜਿਹੜੇ ਕੰਮ ਕਰਦੇ ਉਹਨਾਂ ਦਾ ਐਕਸਪੀਰੀਅੰਸ ਜਿੱਦਾਂ ਇਹਦੇ ਵਿੱਚ ਬਹੁਤ ਸਕਿੱਲਸ ਹੋਣੀ ਚਾਹੀਦੀਆਂ। ਇਕੱਲੀ ਟੈਕਨੋਲੋਜੀ ਦੀ ਸਕਿੱਲ ਨਹੀਂ, ਇਹਦੇ ਵਿੱਚ ਤੁਹਾਨੂੰ ਫਾਈਨੈਂਸ਼ੀਅਲ ਦੀ ਨੌਲੇਜ ਹੋਣੀ ਚਾਹੀਦੀ ਹੈ, ਫਾਈਨੈਂਸ਼ੀਅਲ ਇੰਡਸਟਰੀ ਦੀ ਜਿੱਦਾਂ।
ਤੇ ਤੁਹਾਡੇ ਕਸਟਮਰ ਜ਼ਿਆਦਾ ਕੌਣ ਆ? ਨਾਰਥ ਅਮਰੀਕਨ ਕੰਪਨੀਜ਼ ਹੈ ਜਾਂ ਇੰਡੀਅਨ ਕੰਪਨੀਜ਼ ਹੈ ਜਾਂ ਕੌਣ ਆ?
ਹਾਂਜੀ, ਸਾਡੇ ਬਾਹਲੇ ਕਸਟਮਰ ਹੈਗੇ ਨਾਰਥ ਅਮਰੀਕਨ ਬਾਹਲੇ। US ਦੇ ਵਿੱਚ 80% ਸਾਡੀ ਬਿਜ਼ਨਸ ਹੈਗੀ ਜਿਹੜੀਆਂ ਮੀਡੀਅਮ ਸਾਈਜ਼ ਕੰਪਨੀ, ਹੋ ਸਕਦਾ ਵੀ 10 ਮਿਲੀਅਨ ਤੋਂ ਲੈ ਕੇ ਮਲਟੀ ਬਿਲੀਅਨ ਡਾਲਰ ਕੰਪਨੀਜ਼, ਜਿੱਦਾਂ ਬਹੁਤ ਵੱਡੇ ਵੱਡੇ ਨੇਮ ਹੈਗੇ ਆ ਜਿਹੜੇ ਸਾਡਾ ਸੌਫਟਵੇਅਰ ਯੂਜ਼ ਕਰਦੇ ਆ। ਇਹ ਸੌਫਟਵੇਅਰ ਹੈਗਾ ਜਿੱਦਾਂ ਮਾਈਕਰੋਸਾਫਟ ਡਾਇਨਾਮਿਕਸ ਇਹਨੂੰ ਕਹਿੰਦੇ ਆ ਵੀ ਮਾਈਕਰੋਸਾਫਟ ਡਾਇਨਾਮਿਕਸ GP ਦੇ ਅਸੀਂ ਇਸ ਏਰੀਆ ਦਾ ਸਪੈਸ਼ਲਾਈਜ਼ ਕਰਦੇ ਆ। ਤੇ ਸਾਡੇ ਪ੍ਰੋਡਕਟ ਜਿਹੜਾ ਮਾਈਕਰੋਸਾਫਟ ਜਦੋਂ ਸੌਫਟਵੇਅਰ ਵੇਚਦਾ, ਕਈ ਵਾਰੀ ਫਿਰ ਉਹਦੇ ਨਾਲ ਜਾਂਦੇ, ਜਿੱਦਾਂ ਵੀ ਉਹਦੇ ਵਿੱਚ ਸਾਡੇ ਪ੍ਰੋਡਕਟ ਤੋਂ ਬਿਨਾਂ ਉਹ ਮਾਈਕਰੋਸਾਫਟ ਵੇਚ ਨਹੀਂ ਸਕਦਾ ਉਸ ਏਰੀਆ ਦੇ ਵਿੱਚ।
ਓਕੇ।
ਤੇ ਇਹ ਹੈਗੇ ਜਿੱਦਾਂ ਡਿਫਰੈਂਟ ਇੰਡਸਟਰੀ ਦੇ ਵਿੱਚ ਅਸੀਂ ਸਪੈਸ਼ਲਾਈਜ਼ ਕਰਦੇ ਹਾਂ, ਜਿੱਦਾਂ ਹੈਲਥ ਕੇਅਰ ਦੇ ਵਿੱਚ ਸਾਡੇ ਹਸਪੀਟਲ ਕਸਟਮਰ ਹੈਗੇ ਆ, ਲੌਂਗ ਟਰਮ ਕੇਅਰ ਫੈਸਿਲਿਟੀ ਦੇ ਸਾਡੇ 200 ਤੋਂ ਵੀ ਜ਼ਿਆਦਾ ਕਸਟਮਰ ਹੈਗੇ ਆ।
ਓਕੇ।
ਤੇ ਅਸੀਂ ਹੋਰ ਏਰੀਆ ਦੇ ਵਿੱਚ ਜਿੱਦਾਂ ਪ੍ਰਾਪਰਟੀ ਮੈਨੇਜਮੈਂਟ ਦੇ ਵਿੱਚ ਵੀ ਅਸੀਂ ਸਪੈਸ਼ਲਾਈਜ਼ ਕਰਦੇ ਹਾਂ, ਪਰ ਇੱਕ ਏਰੀਆ ਅਸੀਂ ਬਹੁਤ ਵੱਡਾ ਜਿਹਦਾ ਸਾਡਾ ਯੂਨੀਕ ਪ੍ਰੋਡਕਟ ਹੈ, ਉਹਦੇ ਵਿੱਚ ਕੋਈ ਕੰਪੈਟੀਟਰ ਵੀ ਹੈ ਨਹੀਂ ਇਸ ਵੇਲੇ।
ਇਹ ਕਿਹੜਾ ਏਰੀਆ ਜੀ?
ਹਾਂਜੀ, ਇਹ ਏਰੀਆ ਹੈਗਾ ਵੀ ਜਿਹੜੀਆਂ ਕੰਪਨੀਆਂ ਹੈਗੀਆਂ 100 ਦੇ ਹਿਸਾਬ ਨਾਲ, ਉਹਨੂੰ ਮੈਨੇਜ ਕਰਨ ਵਾਸਤੇ ਤੁਹਾਨੂੰ ਨੋਰਮਲੀ ਬਹੁਤ ਮਹਿੰਗਾ ਸੌਫਟਵੇਅਰ ਚਾਹੀਦਾ ਹੁੰਦਾ, ਉਹਨੂੰ ਕਹਿੰਦੇ SAP ਜਾਂ Oracle tier 1 level software. ਅਸੀਂ ਬਾਹਲੀ ਫੰਕਸ਼ਨੈਲਿਟੀ ਉਸ ਤਰ੍ਹਾਂ ਦੀ ਮੀਡੀਅਮ ਸਾਈਜ਼ ਪ੍ਰੋਡਕਟ ਦੇ ਵਿੱਚ ਬਿਲਡ ਕੀਤੀ ਤੇ ਉਹਦੇ ਨਾਲ ਜਿਹੜਾ ਇਹ ਜਿੱਦਾਂ ਵੀ ਕੰਪਨੀਆਂ ਹੈਗੀਆਂ, ਉਹਨਾਂ ਨੂੰ ਇੰਨੇ ਪੈਸੇ ਲਾਉਣ ਦੀ ਲੋੜ ਨਹੀਂ ਪੈਂਦੀ ਤੇ ਬਹੁਤ ਉਹਨਾਂ ਦੇ ਪੈਸੇ ਬਚ ਜਾਂਦੇ। ਵੀ ਜਿਹੜੇ ਜਿੱਦਾਂ ਕੋਈ ਕੰਪਨੀ ਹੁੰਦੀਆਂ ਜਿਹੜੀ ਉਹਨਾਂ ਦੀਆਂ 100 ਸਬਸਿਡਰੀ ਹੁੰਦੀਆਂ, ਸਾਡੇ ਕਈ ਕਸਟਮਰਸ ਹੈਗੇ, ਕਈਆਂ ਦੇ 3-300, 4-400 ਕੰਪਨੀਆਂ ਹੁੰਦੀਆਂ ਜਿੱਦਾਂ, ਉਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮੈਨੇਜ ਕਰਨ ਨੂੰ ਉਹਨੇ ਵਾਸਤੇ ਤੁਹਾਡਾ ਜਿਹੜਾ ਸੌਫਟਵੇਅਰ ਹੁੰਦਾ, ਉਹਦੇ ਵਿੱਚ ਬਹੁਤ ਜ਼ਿਆਦਾ ਸਫਿਸਟੀਕੇਸ਼ਨ, ਸਕੇਲੇਬਿਲਿਟੀ ਹੋਣੀ ਚਾਹੀਦੀ ਆ।
ਮੈਂ ਥੋੜ੍ਹਾ ਜਿਹਾ ਇੰਟਰਨੈਟ ਤੇ ਦੇਖ ਰਿਹਾ ਸੀ ਵੀ ਕਰੀਬ ਕਈ Hundreds of independent software vendors ਹੈਗੇ ਨਾਰਥ ਅਮਰੀਕਾ ਦੇ ਵਿੱਚ, 500-600 ਮੇਰੇ ਖਿਆਲ ਘੱਟ ਤੋਂ ਘੱਟ ਹੈਗੇ ਆ, ਔਰ ਤੁਹਾਡੀ ਕੰਪਨੀ ਜਿਹੜੀ ਹੈ ਟੌਪ ਦੇ 5 ਜਾਂ 6 ਦੇ ਵਿੱਚ ਆਉਂਦੀ ਹੈ। ਸੋ ਕਿਸ ਤਰ੍ਹਾਂ ਦਾ ਗਰੋਥ ਰੇਟ ਹੈ ਤੁਹਾਡੀ ਕੰਪਨੀ ਦਾ?
ਹਾਂਜੀ, ਅਸੀਂ ਬਹੁਤ ਪਹਿਲੇ ਦਿਨ ਤੋਂ, ਜਦੋਂ ਮੈਂ ਕੰਪਨੀ ਸ਼ੁਰੂ ਕੀਤੀ, ਮੈਂ ਆਪਦੇ ਘਰੋਂ ਸ਼ੁਰੂ ਕੀਤੀ ਕੰਪਨੀ, ਤੇ ਬਹੁਤ ਲੱਕੀ ਸੀ ਤੇ ਪਹਿਲੇ ਥੋੜ੍ਹੇ ਮਹੀਨਿਆਂ ਦੇ ਵਿੱਚ ਮੈਂ ਪਹਿਲਾ EMPLOYEE hire ਕੀਤਾ, ਉਹ ਵੀ ਹਜੇ ਸਾਡੇ ਇਸ ਵੇਲੇ ਕੰਮ ਕਰਦੇ ਸਾਡੀ ਕੰਪਨੀ ਦੇ ਵਿੱਚ। ਤੇ ਇਹ 15 ਸਾਲਾਂ ਦੀ ਸਾਡੀ ਜਿੱਦਾਂ ਗਰੋਥ ਹੀ ਹੁੰਦੀ ਰਹੀ ਹੈ। ਜਿੱਦਾਂ ਵੀ ਅਸੀਂ ਪਹਿਲਾਂ ਜਦੋਂ ਛੋਟੇ ਹੁੰਦੇ, ਤੁਹਾਡੀ ਸਕੇਲੇਬਿਲਿਟੀ ਥੋੜ੍ਹੀ ਥੋੜ੍ਹੀ ਹੋਣੀ ਜਿੱਦਾਂ, ਤੇ 5-6 ਸਾਲਾਂ ਬਾਅਦ ਅਸੀਂ ਜਿੱਦਾਂ ਵੀ ਇੰਪਰੂਵ ਹੋ ਗਏ, ਤੇ ਇਹਦੇ ਵਿੱਚ ਮੈਨੂੰ ਹੋਰ ਵੀ ਪਤਾ ਲੱਗਾ ਵੀ ਜਿੱਦਾਂ ਹੋਰ ਕੰਪਨੀਆਂ ਕਿੱਦਾਂ ਚਲਾਉਂਦੀਆਂ। ਸਾਡੇ ਹੈਗਾ ਇੱਕ ਏਸਟੈਕ ਜਿੱਦਾਂ ਹੈਗੀ ਆ ਟੈਕਨੋਲੋਜੀ ਦੀ CEO body ਆ, ਉਹਦੇ ਨਾਲ ਉਹ ਤਾਂ ਤੁਸੀਂ ਬਹੁਤ ਕੁਝ ਸਿੱਖ ਸਕਦੇ ਹੋ। ਦੂਜੇ ਹੋਰ ਮੈਂਟਰ ਵੀ ਹੈਗੇ ਆ ਤੇ ਉਹਨਾਂ ਦੀ ਬੈਸਟ ਪ੍ਰੈਕਟਿਸ ਵੀ ਬਹੁਤ ਆ, ਤੇ ਉਹਦੇ ਨਾਲ ਸਾਨੂੰ ਜਿੱਦਾਂ ਚੰਗਾ ਸਟ੍ਰੈਟਜੀ ਵਾਸਤੇ ਤੇ ਐਕਸੀਕਿਊਸ਼ਨ ਵਾਸਤੇ।
ਸੋ ਪਰਸੈਂਟੇਜ ਗਰੋਥ ਕਿੰਨੀ ਕੁ ਹੋਊਗੀ ਇਸ ਵੇਲੇ ਤੁਹਾਡੀ?
ਹਾਂਜੀ, ਅਸੀਂ ਹੈਗੇ ਆ, ਸਾਡੀ ਕੰਪਨੀ ਜਿੱਦਾਂ one of the fast growing Canada ਦੇ ਵਿੱਚ ਕਿੰਨੇ ਸਾਲਾਂ ਦੇ ਵਿੱਚ, 4-5 ਸਾਲਾਂ ਦੇ ਪਿਛਲੇ ਦੇ ਵਿੱਚ। ਇਸ ਸਾਲ ਵੀ ਅਸੀਂ ਟੌਪ 500, ਪ੍ਰੋਫਿਟ 500 ਦੇ ਵਿੱਚ ਸਾਡਾ ਨਾਂ ਹੈਗਾ, ਜਿੱਦਾਂ 300 ਦੇ ਲਾਗੇ, ਤੇ ਸਾਡੀ ਗਰੋਥ ਜਿੱਦਾਂ ਈਅਰ ਆਫਟਰ ਈਅਰ 25-20% ਹਰ ਸਾਲ ਹੋਈ ਜਾਂਦੀ ਜਿੱਦਾਂ।
ਓਕੇ, ਸੋ ਕਿੰਨਾ ਕੁ ਕੰਮ ਜਿਹੜਾ ਤੁਸੀਂ ਆਊਟਸੋਰਸ ਕਰਦੇ ਜੇ ਇੰਡੀਆ 'ਚ ਜਾਂ ਕਿਸੇ ਹੋਰ ਮੁਲਕ 'ਚ?
ਹਾਂਜੀ। ਹਾਂਜੀ, ਸਾਡਾ ਇਹ ਚੈਲੰਜ ਬਾਹਲਾ ਹੈਗਾ ਕਰਕੇ ਸਾਡਾ ਏਰੀਆ ਬਹੁਤ ਸਪੈਸ਼ਲਾਈਜ਼ ਆ, ਤੇ ਇਹਦੇ ਵਿੱਚ ਬੰਦੇ ਲੱਭਣ ਨੂੰ ਸਾਨੂੰ ਸਾਰਿਆਂ ਤੋਂ ਵੱਡਾ ਪ੍ਰੋਬਲਮ ਇਹ ਆ। ਜਿੱਦਾਂ ਕੈਨੇਡਾ ਦੇ ਵਿੱਚ ਵੀ, ਵੈਨਕੂਵਰ ਦੇ ਵਿੱਚ ਹੈਗੀਆਂ ਕੰਪਨੀਆਂ ਬਥੇਰੀਆਂ ਜਿੱਦਾਂ।
ਤੁਹਾਡਾ ਮਤਲਬ ਸਕਿਲਡ ਵਰਕਰ ਜਿਹੜੇ ਆ।
ਹਾਂਜੀ, ਸਾਡੇ ਏਰੀਆ ਦੇ ਵਿੱਚ ਇਹ ਬਹੁਤ ਪ੍ਰੋਬਲਮ ਤੇ ਕਾਸਟ ਵੀ ਹੈਗਾ। ਤੇ ਇੰਡੀਆ ਦੇ ਵਿੱਚ ਅਸੀਂ ਦੋ ਕੰਪਨੀਆਂ ਇੰਡੀਆ ਦੇ ਵਿੱਚ ਅਸੀਂ ਆਊਟਸੋਰਸ ਕਰਦੇ, ਇੱਕ ਪਾਕਿਸਤਾਨ ਦੇ ਵਿੱਚ, ਤੇ ਹੁਣ ਅਸੀਂ ਆਪਦੀ ਟੀਮ ਬਿਲਡ ਸ਼ੁਰੂ ਕਰ ਦਿੱਤੀ ਇਸ ਚੰਡੀਗੜ੍ਹ ਦੇ ਵਿੱਚ। ਹਾਂਜੀ।
ਸੋ ਤੁਸੀਂ ਚੰਡੀਗੜ੍ਹ ਜਾਂ ਮੋਹਾਲੀ ਜਿੱਥੇ ਸੈਟਅਪ ਕਰ ਰਹੇ ਜੇ ਆਪਣੀ ਜਿਹੜੀ ਆਊਟਸੋਰਸ ਕੰਪਨੀ ਜਿਹੜੀ ਆ, ਮੋਹਾਲੀ ਕਿਉਂ ਸੋਚਿਆ ਤੁਸੀਂ ਇਹ ਕਰਨ ਵਾਸਤੇ? ਬੈਂਗਲੌਰ ਜਾਂ ਹਾਈਦਰਾਬਾਦ ਜਾਂ ਹੋਰ ਕਿਤੇ ਕਿਉਂ ਨਹੀਂ?
ਹਾਂਜੀ, ਅਸੀਂ ਪਹਿਲੋਂ ਜਿੱਦਾਂ ਤੁਸੀਂ ਕੈਨੇਡਾ ਦੇ ਵਿੱਚ ਤੁਸੀਂ ਇੱਥੋਂ ਬਹੁਤ ਦੂਰ ਹੈ ਤੇ ਮੈਨੂੰ ਇੰਨਾ ਪਤਾ ਨਹੀਂ ਸੀ, ਤੇ ਪਹਿਲੀ ਵਾਰ ਮੈਂ ਜਦੋਂ ਆਇਆ ਇੰਡੀਆ ਦੇ ਵਿੱਚ, 22 ਸਾਲ ਬਾਅਦ ਮੈਂ ਆਇਆ ਸੀ ਮੁੜ ਕੇ, ਤੇ ਬਹੁਤ ਤੁਹਾਨੂੰ ਡਰ ਹੁੰਦਾ ਵੀ ਕਿੱਦਾਂ ਵੀ ਕੰਪਨੀ ਚੱਲੂਗੀ, ਤੁਹਾਨੂੰ ਪਤਾ ਨਹੀਂ ਹੁੰਦਾ ਵੀ ਕਿੱਦਾਂ ਕੀ ਕੀ ਕਰਨਾ, ਤੇ ਬਹੁਤ ਲੱਕੀ ਇਸ ਕਰਕੇ ਪਹਿਲੋਂ ਸਾਨੂੰ ਫਿਰ ਮੈਂ ਹੋਰ ਕੰਪਨੀਆਂ ਨੂੰ ਪਤਾ ਕੀਤਾ ਜਿਨ੍ਹਾਂ ਨੇ ਸ਼ੁਰੂ ਕੀਤਾ ਇੱਥੇ। ਉਹ 4 ਸਾਲ ਪਹਿਲੋਂ ਉਹਨਾਂ ਨੇ, ਜਿੱਦਾਂ ਉਹਨਾਂ ਦੇ 100 ਤੋਂ ਬੰਦਾ ਜ਼ਿਆਦਾ ਇਸ ਟਾਈਮ ਤੇ। ਤੇ ਉਹਦੇ ਨਾਲ ਅਸੀਂ ਦੇਖਿਆ ਵੀ ਕਿਹੜੇ ਕਿੱਥੇ, ਜਿੱਦਾਂ ਹੁਣ ਜੇ ਤੁਸੀਂ ਦੇਖੋ ਬੈਂਗਲੌਰ ਵਿੱਚ ਜਾਂ ਨੋਇਡਾ ਜਾਂ ਗੁੜਗਾਉਂ, ਇਹ ਜਗ੍ਹਾ ਦੇ ਵਿੱਚ ਬਹੁਤ ਜ਼ਿਆਦਾ ਹੈਗੇ ਆ ਜਿੱਦਾਂ ਏਰੀਏਜ਼ ਇਸ ਟੈਕਨੋਲੋਜੀ ਦੇ ਵਿੱਚ। ਪਰ ਮੇਰਾ ਇਰਾਦਾ ਸੀ ਵੀ ਪੰਜਾਬ ਦੇ ਵਿੱਚ ਹੋਣੀ ਚਾਹੀਦੀ, ਵੀ ਜਿੱਥੇ ਮੇਰੇ ਬੈਕਗਰਾਉਂਡ ਹੈਗੀ, ਤੇ ਨਾਲ ਇਸ ਕਰਕੇ ਇਹ ਗੱਲ। ਤੇ ਦੂਜੀ ਗੱਲ ਸੀ ਵੀ ਇਹ ਹਜੇ ਚੰਡੀਗੜ੍ਹ ਹੈਗਾ ਵੀ ਅਪਕਮਿੰਗ ਆ ਜਿੱਦਾਂ, ਤੇ ਤੀਜਾ ਹੈਗਾ ਵੀ ਇਹ ਏਰੀਆ ਵੀ ਸੋਹਣਾ ਜਿੱਦਾਂ।
ਜਦੋਂ 22 ਸਾਲ ਬਾਅਦ ਤੁਸੀਂ ਆਏ ਇੱਥੇ ਵਾਪਸ, ਤੇ ਕਿੰਨਾ ਕੁ ਫਰਕ ਲੱਗਾ ਮੁਲਕ ਦੇ ਵਿੱਚ, ਪੰਜਾਬ ਦੇ ਵਿੱਚ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਕੁਝ ਸਾਲ ਉਹ ਇਹ ਜਿੱਦਾਂ 15-20 ਸਾਲ ਹੋ ਗਿਆ ਹੁਣ ਜਿੱਦਾਂ, ਤਾਂ ਉਸ ਟਾਈਮ ਜਦੋਂ ਮੈਂ ਪਹਿਲੋਂ ਮੁੜ ਕੇ ਆਇਆ ਤੇ ਮੈਂ ਜਦੋਂ ਛੋਟੀ ਉਮਰ ਦਾ ਸੀ ਜਦੋਂ ਮੈਂ ਗਿਆ, ਤਾਂ ਮੈਨੂੰ ਸਾਰਾ ਕੁਝ ਵੱਡਾ ਵੱਡਾ ਲੱਗਦਾ ਹੁੰਦਾ ਸੀ ਤੇ ਸਾਰਾ ਕੁਝ ਬਹੁਤ ਛੋਟਾ ਲੱਗਦਾ ਸੀ ਮੁੜ ਕੇ, ਤੇ ਬਹੁਤ ਚੇਂਜ ਵੀ ਹੋਇਆ ਸੀ। ਹਾਂਜੀ।
ਜਿਹੜਾ ਇੰਡੀਆ ਦਾ ਐਕਸਪੀਰੀਅੰਸ ਹੈ, ਤੁਸੀਂ ਇੱਥੇ ਆਊਟਸੋਰਸ ਕੀਤਾ ਆਪਣਾ ਕੰਮ ਔਰ ਉਹਨੂੰ ਮੈਂ ਸੁਣਿਆ ਵੀ ਐਕਸਪੈਂਡ ਵੀ ਕਰ ਰਹੇ ਜੇ ਹੁਣ। ਇੰਡੀਆ ਦਾ ਐਕਸਪੀਰੀਅੰਸ, ਪੰਜਾਬ ਦਾ ਐਕਸਪੀਰੀਅੰਸ ਜਿਹੜਾ ਵਾ, ਕਿਉਂਕਿ ਬਹੁਤ ਲੋਕਾਂ ਦਾ, ਕਈਆਂ ਦਾ ਚੰਗਾ ਐਕਸਪੀਰੀਅੰਸ ਵੀ ਨਹੀਂ ਹੈਗਾ ਇੱਥੇ, ਤੁਹਾਡਾ ਐਕਸਪੀਰੀਅੰਸ ਕਿਹੋ ਜਿਹਾ ਸੀ?
ਹਾਂਜੀ ਹਾਂਜੀ ਹਾਂਜੀ, ਮੈਂ ਤੇ ਕਹਿ ਸਕਦਾ ਵੀ ਸਾਡਾ ਐਕਸਪੀਰੀਅੰਸ ਬਹੁਤ ਚੰਗਾ ਹੋਇਆ। ਇਹ ਡਿਪੈਂਡ ਕਰਦਾ ਵੀ ਤੁਸੀਂ ਕਿਹੜੇ ਬੰਦਿਆਂ ਨਾਲ ਤੁਹਾਡੇ ਕਨੈਕਸ਼ਨ ਹੈਗੇ ਆ ਤੇ ਤੁਸੀਂ ਤੁਹਾਡਾ ਵਰਤਾਓ ਕਿੱਦਾਂ ਦਾ, ਜਾਂ ਤੁਸੀਂ ਕਰਕੇ ਬਾਹਲੀ ਸਾਡੀ ਹੈਲਪ ਹੋਈ ਕੈਨੇਡੀਅਨ ਕੌਂਸਲੇਟ ਦੇ ਨਾਲ। ਜਿਹੜੇ ਹੈਗੇ ਕੈਨੇਡੀਅਨ ਕੌਂਸਲੇਟ ਦੇ ਵਿੱਚ ਹੈਗੇ ਜਿੱਦਾਂ ਟ੍ਰੇਡ ਕਮਿਸ਼ਨਰਸ ਹੁੰਦੇ ਆ, ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ। ਉਹਨਾਂ ਨੇ ਮੈਨੂੰ ਕਨੈਕਟ ਕੀਤਾ ਆਰਗੇਨਾਈਜੇਸ਼ਨ ਇੱਕ ਆਰਗੇਨਾਈਜੇਸ਼ਨ ਇੱਥੇ ਹੈਗਾ ਦੇ ਸਟਾਰਟਅਪ ਕੰਪਨੀ ਵਾਸਤੇ, ਤੇ ਉਹਨਾਂ ਤੋਂ ਮੈਂ ਜਿੱਦਾਂ ਬਹੁਤ ਚੰਗੇ ਲੋਇਰ ਤੇ ਅਕਾਊਂਟੈਂਟਸ ਤੇ ਹੋਰ ਵੀ ਜਿੰਨੇ ਪ੍ਰੋਵਾਈਡਰ ਸੀ, ਉਹਦੇ ਨਾਲ ਸਾਨੂੰ ਬਹੁਤ ਫਰਕ ਪਿਆ। ਸਾਡਾ ਐਕਸਪੀਰੀਅੰਸ ਬਹੁਤ ਚੰਗਾ ਹੋਇਆ ਤੇ ਮੈਨੂੰ ਉੱਦਾਂ ਵੀ ਚੰਡੀਗੜ੍ਹ ਬਹੁਤ ਪਸੰਦ ਆਇਆ, ਤੇ ਕਰਕੇ ਇਹਦਾ ਹੁਣ ਚੰਡੀਗੜ੍ਹ ਦਾ ਸਟੈਂਡਰਡ ਜਿੱਦਾਂ ਹੁਣ ਬੈਟਰ ਹੋਈ ਜਾਂਦਾ, ਜਿੱਦਾਂ ਜਿਸ ਹਿਸਾਬ ਨਾਲ ਤੁਸੀਂ ਦੇਖੋ ਜੀ।
ਪਰ ਤੁਹਾਡੀ ਜਿਹੜੀ ਯੂਨਿਟ ਹੈ ਉਹ ਤੇ ਮੋਹਾਲੀ ਦੇ ਵਿੱਚ ਹੈ।
ਹਾਂਜੀ, ਇਹ ਠੀਕ ਹੈ ਵੀ ਅਸੀਂ ਦੇਖਦੇ ਵੀ ਚੰਡੀਗੜ੍ਹ ਜਾਂ ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਥੋੜ੍ਹਾ ਜਿਹਾ ਕੋਸਟ ਜ਼ਿਆਦਾ ਹੈਗਾ ਤੇ ਰੀਅਲ ਸਟੇਟ ਦਾ ਜਿੱਦਾਂ ਓਵਰਹੈਡ ਐਕਸਪੈਂਸਿਸ ਹੈਗੇ ਜ਼ਿਆਦਾ, ਤੇ ਚੰਡੀਗੜ੍ਹ ਦੇ ਮੋਹਾਲੀ ਦੇ ਵਿੱਚ ਜਿਹੜੀ ਅਸੀਂ ਜਗ੍ਹਾ ਚਾਹੁੰਦੇ ਸੀ ਉਹ ਸਾਨੂੰ ਜਿੱਦਾਂ ਪਹਿਲੋਂ ਸਾਨੂੰ ਸੂਤ ਨਹੀਂ ਆਇਆ ਇੱਥੇ ਚੰਡੀਗੜ੍ਹ ਦੇ ਵਿੱਚ ਕਰਕੇ। IT park ਦੇ ਵਿੱਚ ਬਾਹਲੀਆਂ ਹੈਗੀਆਂ, ਬਾਹਲੀਆਂ ਵੱਡੀਆਂ ਕੰਪਨੀਆਂ, ਤੇ ਮੋਹਾਲੀ ਦੇ ਵਿੱਚ ਅਸੀਂ ਦੇਖਿਆ ਵੀ ਇਹ ਨਵੀਂ ਬਿਲਡਿੰਗ ਹੈਗੀ ਆ ਤੇ
ਪਰ ਉੱਥੇ ਬਿਜਲੀ ਵਗੈਰਾ ਦੀ ਕੋਈ ਦਿੱਕਤ ਨਹੀਂ, ਕੋਈ ਇਲੈਕਟ੍ਰਿਸਿਟੀ, ਪਾਵਰ?
ਹਾਂਜੀ, ਨਹੀਂ, ਇਸ ਟਾਈਮ ਹਾਂਜੀ ਪਾਵਰ ਦਾ ਉਹਨਾਂ ਦਾ ਪਹਿਲਾਂ ਹੈਗਾ ਬੈਕਅਪ, ਤੇ ਫਿਰ ਅਸੀਂ ਆਪਦਾ ਬੈਕਅਪ ਵੀ ਲਾਇਆ ਹੋਇਆ ਆਪਦੀ ਕੰਪਨੀ ਦੇ ਵਿੱਚ ਵੀ, ਤੇ ਉਹਦੇ ਨਾਲ ਫਿਰ ਇਹ ਕੋਈ ਪ੍ਰੋਬਲਮ ਨਹੀਂ ਸਾਨੂੰ ਹੋਇਆ।
ਜਿਹੜੇ ਪੰਜਾਬ ਦੇ ਵਿੱਚ ਇਸ ਵੇਲੇ ਲੋਕੀ ਇਨਵੈਸਟ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਹਾਂਜੀ, ਮੈਂ ਤਾਂ ਸੋਚਦਾ ਵੀ ਜਿੱਦਾਂ ਦਾ ਸਾਡਾ ਐਕਸਪੀਰੀਅੰਸ ਹੋਇਆ ਵੀ ਬਹੁਤ ਅੱਗੇ ਨਾਲੋਂ ਬਿਊਰੋਕ੍ਰੇਸੀ, ਜਿੱਦਾਂ ਇੰਡੀਅਨ ਦੀ ਪਹਿਲਾਂ ਸੋਚਦੇ ਹੁੰਦੇ ਵੀ ਕੋਈ ਵੀ ਤੁਸੀਂ ਕੰਮ ਕਰਾਉਣਾ ਤੇ ਜਿੱਦਾਂ ਪਹਿਲਾਂ ਤੁਸੀਂ ਬਰਾਬਰੀ ਕਹ ਲਓ ਜਾਂ ਹੋਰ ਇੱਦਾਂ ਦੇ ਏਰੀਆ ਦੇ ਵਿੱਚ ਲੋਕਾਂ ਨੂੰ ਬਹੁਤ ਅਨੋਇੰਸ ਹੁੰਦਾ, ਤੇ ਤੁਸੀਂ ਕੰਮ ਸਿੱਧਾ ਸਿੰਪਲ ਕਰਾਉਣਾ ਤੇ ਸਟ੍ਰੇਟ ਫੋਰਵਰਡ। ਤੇ ਜਿਹੜਾ ਮੇਰਾ ਐਕਸਪੀਰੀਅੰਸ ਹੋਇਆ ਉਹ ਤਾਂ ਬਹੁਤ ਠੀਕ ਰਿਹਾ ਵੀ ਜਿੱਦਾਂ ਸਾਡੇ ਲੋਇਰ ਦੇ ਨਾਲ ਬਹੁਤ ਜਿੱਦਾਂ ਇਮਾਨਦਾਰ ਤੇ ਹਾਰਡ ਕੰਮ ਕਰਕੇ ਉਹਨਾਂ ਨੇ, ਜਿੱਦਾਂ ਅਕਾਊਂਟੈਂਟਸ ਨੇ ਸਾਡੇ ਬਹੁਤ ਚੰਗਾ ਕੰਮ ਕੀਤਾ, ਤੇ ਬਾਕੀ ਵੀ ਜਿਹੜੇ ਮੇਰੇ ਕਨੈਕਸ਼ਨ ਸੀ ਉਹਦੇ ਨਾਲ ਬਹੁਤ ਫਰਕ ਪਿਆ।
ਤੇ ਬਿਊਰੋਕ੍ਰੇਸੀ ਨਾਲ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਬਿਊਰੋਕ੍ਰੇਸੀ?
ਤੇ ਹੁਣ ਹਾਂਜੀ, ਬਹੁਤ ਹੁਣ ਤੇ ਜਿੱਦਾਂ ਤੁਸੀਂ ਜੇ ਕੰਪਨੀ, ਤੁਸੀਂ ਸਿੰਪਲ ਕੰਪਨੀ ਸਟਾਰਟ ਕਰ ਸਕਦੇ ਹੋ ਪ੍ਰੋਪਰਾਈਟਰਸ਼ਿਪ, ਉਹਦੇ ਵਿੱਚ ਤਾਂ ਤੁਸੀਂ ਬਹੁਤ ਛੇਤੀ ਤੁਹਾਨੂੰ ਕੋਈ ਤਕਲੀਫ ਨਹੀਂ ਆਉਂਦੀ। ਪਰ ਅਸੀਂ ਪ੍ਰੋਪਰਲੀ ਕੀਤਾ, ਜਿਹੜੇ ਅਸੀਂ ਇਨਕੋਰਪੋਰੇਟ ਕੰਪਨੀ ਕੀਤੀ ਇੱਥੇ, ਉਹ ਹੈਗੀ 100% ਓਨ ਸਬਸਿਡਰੀ ਆਫ ਜਿੱਦਾਂ ਕੈਨੇਡੀਅਨ ਕੰਪਨੀ ਦੀ। ਉਹਦੇ ਵਿੱਚ ਜਿੱਦਾਂ ਵੀ ਪਹਿਲੋਂ ਤੋਂ ਹੀ ਤੁਸੀਂ ਸਾਰਾ ਕੁਝ ਸੈੱਟ ਕਰਕੇ ਠੀਕ, ਤੇ ਇਹਦੇ ਵਿੱਚ ਵੀ ਸਾਨੂੰ ਇੰਨੀ ਕੋਈ ਤਕਲੀਫ ਨਹੀਂ ਆਈ। ਸਾਨੂੰ ਬਾਹਲੀ ਥੋੜ੍ਹਾ ਜਿਹਾ ਟਾਈਮ ਲੱਗਾ ਵੀ ਜਿਹੜਾ ਕਰਕੇ ਮੇਰੀ ਹੈਗੀ ਸਿਟੀਜ਼ਨਸ਼ਿਪ, ਕੈਨੇਡੀਅਨ ਸਿਟੀਜ਼ਨ, ਉਹਦੇ ਨਾਲ ਤੁਸੀਂ ਜੇ ਇੱਥੇ ਦੇ ਡਾਇਰੈਕਟਰ ਨਹੀਂ ਤੇ ਤੁਹਾਨੂੰ ਸਾਰੇ ਪੇਪਰ ਜਿਹੜੇ ਤੁਸੀਂ ਅਟੈਸਟ ਕਰਨੇ ਪੈਂਦੇ ਆ ਇੰਡੀਅਨ ਐਮਬੈਸੀ ਦੇ ਵਿੱਚ ਤੇ ਕੈਨੇਡੀਅਨ ਬਿਜ਼ਨਸ ਹੈ ਉਹਨਾਂ ਦੇ ਅਟੈਸਟੇਸ਼ਨ ਐਜ਼ ਵੈਲ ਤੇ ਲੋਇਰ ਦੇ ਨਾਲ। ਉਹਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਡਿਲੇ ਥੋੜ੍ਹੀ ਹੋਈ, ਪਰ ਇੰਨੀ ਨਹੀਂ ਜ਼ਿਆਦਾ ਜਿੱਦਾਂ। ਹਾਂਜੀ।
ਓਕੇ, ਤੁਹਾਡਾ ਕਿਉਂਕਿ ਤੁਸੀਂ ਕਪੂਰਥਲੇ ਤੋਂ ਜੇ, ਵਾਪਸ ਪਿੰਡ ਜਾਣਾ ਹੋਇਆ ਹਾਲੀ ਕਿ ਨਹੀਂ? ਕੋਈ ਵਾਸਤਾ ਹੈ ਹੁਣ ਪਿੰਡ ਦੇ ਵਿੱਚ?
ਹਾਂਜੀ, ਪਹਿਲੋਂ ਮੇਰਾ ਇਰਾਦਾ ਸੀ ਜਾਣ ਦਾ, ਪਰ ਇਹ ਸਾਡੇ ਇਹ ਕਰਕੇ ਹੁਣ ਇਹ ਕੰਮ ਦਾ ਅਸੀਂ ਸ਼ੁਰੂ ਕਰਨਾ ਸੀ ਤੇ ਬਹੁਤ ਸਾਰੇ ਕੰਮ ਕਰਨ ਵਾਲੇ ਜਿਹੜਾ ਬਿਜ਼ੀ ਹੁੰਦਾ, ਇਸ ਕਰਕੇ ਫਿਰ ਮੈਂ ਜਦੋਂ ਫਿਰ ਅਸੀਂ ਸੈੱਟ ਹੋ ਗਿਆ, ਫਿਰ ਮੈਂ ਬਾਅਦ ਤੇ ਜ਼ਰੂਰ ਥੋੜ੍ਹੇ ਦਿਨਾਂ ਵਾਸਤੇ।
ਪਰ ਪਿੰਡ ਦੇ ਵਿੱਚ ਕੋਈ ਪ੍ਰਾਪਰਟੀ ਹਾਲੀ ਹੈ ਵਾ ਕਿ ਵੇਚਤਾ ਸਾਰਾ?
ਹਾਂਜੀ, ਨਹੀਂ, ਹਾਂਜੀ, ਸਾਡਾ ਘਰ ਹੈਗਾ। ਅਸੀਂ ਮੇਰੇ ਬ੍ਰਦਰ, ਮੇਰੇ ਸਿਸਟਰ ਵੀ ਆਉਂਦੇ ਆ, ਜਿੱਦਾਂ ਕਈ ਵਾਰੀ ਮੇਰੇ ਨੀਸਿਸ ਦੇ ਵੀ ਵਿਆਹ ਹੁੰਦੇ ਆ, ਅਸੀਂ ਆਉਂਦੇ ਮੁੜ ਕੇ ਕਈ ਵਾਰੀ, ਤੇ ਸਾਡਾ ਫਾਰਮ ਵੀ ਹੈਗਾ ਹਜੇ ਤੇ ਜ਼ਮੀਨ। ਹਾਂਜੀ।
ਤੇ ਜਿਹੜੀ ਨਵੀਂ ਪੀੜ੍ਹੀ ਹੈ, ਜਿਹੜੀ ਤੁਹਾਡੇ ਬੱਚੇ, ਉਹ ਆਏ ਆ, ਆਉਣਾ ਚਾਹੁੰਦੇ ਆ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ?
ਹਾਂਜੀ, ਪਹਿਲੀ ਵਾਰ ਤੇ ਅਸੀਂ ਜਦੋਂ ਉਹ ਆਏ ਸੀ, ਹੁਣ ਉਹਨਾਂ ਨੂੰ 15 ਕੁ ਸਾਲ ਹੋ ਗਏ ਹਨ। ਮੇਰੇ ਦੋਵੇਂ ਹੀ ਬੱਚੇ ਯੂਨੀਵਰਸਿਟੀ 'ਚ ਪੜ੍ਹਦੇ ਤੇ ਉਹਨਾਂ ਨੇ ਜ਼ਰੂਰ ਚਾਹੁੰਦੇ, ਉਹਨਾਂ ਨੇ ਇਰਾਦਾ ਸੀ ਆਉਣ ਨੂੰ, ਪਰ ਉਹਨਾਂ ਦਾ ਹੈਗਾ ਹੁਣ ਲਾਗੇ ਅਖੀਰ ਤੇ ਫਿਨਿਸ਼ ਹੋਣ ਵਾਲਾ ਹੈਗਾ ਉਹਨਾਂ ਦੇ ਯੂਨੀਵਰਸਿਟੀ ਕੋਰਸਿਸ, ਤੇ ਇਸ ਕਰਕੇ ਬਾਅਦ 'ਚ ਉਹ ਜ਼ਰੂਰ, ਹਾਂਜੀ, ਪੰਜਾਬੀ ਵੀ ਚੰਗੀ ਤਰ੍ਹਾਂ ਸਿੱਖਣੀ ਚਾਹੁੰਦੇ ਆ ਤੇ
ਪਰ 15 ਸਾਲ ਹੋ ਗਏ ਆਏ ਨਹੀਂ, ਤੇ ਹੁਣ ਕੀ ਕਿੰਨੀ ਕੁ ਪੰਜਾਬੀ ਸਿੱਖ ਲੈਣਗੇ ਜਾਂ ਕਿੰਨਾ ਕਿੱਥੇ ਰਹਿ ਸਕਦੇ?
ਹਾਂਜੀ, ਨਹੀਂ, ਨਹੀਂ, ਇਹ ਅਸੀਂ ਦੇਖਦੇ ਹਾਂ ਵੀ ਅਸੀਂ ਆਪ, ਮੇਰੇ ਵਾਈਫ ਤਾਂ ਅਸੀਂ ਸੋਚਦੇ ਕਈ ਵਾਰੀ ਸਾਡੀ ਗਲਤੀ ਹੀ ਵੀ ਅਸੀਂ ਪੰਜਾਬੀ ਘਰੇ ਨਹੀਂ ਬੋਲਦੇ ਸੀ, ਜਿੱਦਾਂ ਵੀ ਉਹ ਉਹਨਾਂ ਦਾ ਜਿੱਦਾਂ ਥੋੜ੍ਹੀ ਥੋੜ੍ਹੀ ਬਹੁਤ ਉਹਨਾਂ ਨੂੰ ਘੱਟ ਪੰਜਾਬੀ ਆਉਂਦੀ ਹੈ ਇਸ ਵੇਲੇ ਤੇ ਪਰ ਅਸੀਂ ਚਾਹੁੰਦੇ ਵੀ ਹੌਲੀ ਹੌਲੀ ਹੁਣ ਵੀ ਉਹ ਉਹਨਾਂ ਤੇ ਮੇਰੇ ਜਿੱਦਾਂ ਡੋਟਰ ਚਾਹੁੰਦੇ ਵੀ ਇੱਥੇ ਆਣ ਕੇ ਥੋੜ੍ਹਾ ਜਿਹਾ ਐਕਸਪੀਰੀਅੰਸ ਲੈ ਕੇ ਤੇ ਜਿੱਦਾਂ ਵੀ ਪੰਜਾਬੀ ਬੋਲਣ ਦਾ ਉਹਨਾਂ ਦਾ ਐਕਸਪੀਰੀਅੰਸ ਹੋਵੇ ਤੇ ਹਾਂਜੀ, ਜਿਹੜੇ ਕਲਚਰ ਦੇ ਨਾਲ ਤੁਹਾਨੂੰ ਇਹ ਜੋੜਨਾ ਜ਼ਰੂਰੀ ਹੈਗਾ ਜੀ।
ਚੰਡੀਗੜ੍ਹ ਸ਼ਹਿਰ ਕਿਹੋ ਜਿਹਾ ਲੱਗਾ?
ਬਹੁਤ ਵਧੀਆ ਜੀ, ਮੈਨੂੰ ਤਾਂ ਬਹੁਤ ਪਸੰਦ ਆਇਆ ਵੀ ਤੇ ਸਾਰੀ ਤਰ੍ਹਾਂ ਦੀਆਂ ਸਹੂਲਤਾਂ ਹੈਗੀਆਂ ਤੇ ਹੈ ਵੀ ਜਿੱਦਾਂ ਸੇਫ ਲੱਗਦਾ ਬਾਕੀ ਜਗ੍ਹਾ ਤੋਂ ਤੇ ਗ੍ਰੀਨ ਹੈਗਾ ਜਿੱਦਾਂ। ਹਾਂਜੀ, ਤੇ ਮੈਨੂੰ ਇਹ ਬਹੁਤ ਵੀ ਦਰਖਤ ਜਿੱਦਾਂ ਚੰਗਾ ਹੈਗਾ, ਵਧੀਆ, ਸਫਾਈ ਵੀ ਬਾਕੀ ਸ਼ਹਿਰਾਂ ਨਾਲੋਂ ਜ਼ਿਆਦਾ। ਤੁਸੀਂ ਦਿੱਲੀ ਵੱਲ ਦੇਖੋ ਤਾਂ ਉੱਥੇ ਟ੍ਰੈਫਿਕ ਦਾ ਕੋਈ ਹਿਸਾਬ ਨਹੀਂ। ਹਾਂਜੀ, ਤੇ ਪਰ ਚੰਡੀਗੜ੍ਹ ਮੈਨੂੰ ਬੈਟਰ ਲੱਗਾ। ਹਾਂਜੀ,
Thank you very much, Lak. Wish you all the best. Thank you, thank you, thank you.
thank you Kanwar ji. Thank you.